ਐਸੀ ਪੀ ਤਕੜੋ ਮਾਨੇ ਐਨੇ ਐਸੀ ਪੀ ਤਕੜੋ ਮਾਨੇ ਮੇਰੇ ਧਰਮ ਦੇ ਨਾਂ ਤੇ ਵੰਡੀਆਂ ਪਾਉਣ ਵਾਲਿਆਂ ਨੂੰ ਇਸ ਵੇਲੇ ਕਰਾਰਾ ਜਵਾਬ ਮਿਲਣ ਵਾਲਾ ਕਿਉਂਕਿ ਜੇਕਰ ਦੇਖਿਆ ਜਾਵੇ ਹਰ ਪਾਸੇ ਜੇ ਲੜਾਈ ਝਗੜਾ ਚੱਲਦਾ ਹੈ ਤਾਂ ਧਰਮਾਂ ਦੇ ਨਾਂ ਅੱਗੇ ਆ ਜਾਂਦੇ ਨੇ ਪਰ ਅੱਜ ਇੱਕ ਬੱਚੇ ਨਾਲ ਮਿਲਵਾਨ ਜਾ ਰਹੇ ਹਾਂ ਜਿਸ ਦਾ ਨਾਮ ਤੁਸੀਂ ਦੇਖ ਰਹੇ ਹੋ ਇਰਫਾਨ ਖਾਨ ਹੈ ਦੇ ਮੇਰੇ ਪਾਪਾ ਗਾਉਂਦੇ ਸੀ ਮੈਨੂੰ ਵੀ ਸ਼ੌਂਕ ਪਿਆ ਕੇ ਮੈਂ ਗਾਵਾ ਫਿਰ ਮੇਰੇ ਪਾਪਾ ਨੇ ਮੇਰੇ ਚ ਇਹ ਟੈਲੈਂਟ ਦੇਖਿਆ ਕਿ ਫਿਰ ਮੇਰੇ ਪਾਪਾ ਨੇ ਮੈਨੂੰ ਗਾਣ ਨੂੰ ਕਿਹਾ ਫਿਰ ਮੇਰੇ ਹੌਲੀ ਹੌਲੀ ਪਾਪਾ ਮੈਨੂੰ ਸਿਖਾਉਣ ਲੱਗ ਗਏ ਫਿਰ ਮੈਨੂੰ ਸਿੰਗਿੰਗ ਦਾ ਸ਼ੌਂਕ ਪਿਆ ਗਿਆ ਤੁਹਾਨੂੰ ਜ਼ਿਆਦਾ ਸ਼ੌਂਕ ਕਿਨੂੰ ਹੈ ਇਰਫਾਨ ਨੂੰ ਹੈ ਕਿ ਤੁਹਾਨੂੰ ਹਮ ਸੰਦੋਨਾ ਨੇ ਸਾਡੀ ਮਤਲਬ ਫੁੱਲ ਫੈਮਿਲੀ ਮਤਲਬ ਸ਼ੁਰੂ ਤੋਂ ਹੀ ਬਚਪਨ ਤੇ ਨਾ ਮਤਲਬ ਅਸੀਂ ਦੇਖਿਆ ਕਿ ਸਾਡੇ ਪਰਦਾਦਾਜ ਵੀ ਢੱਡ ਸਰੰਗੀ ਨਾਲ ਗਾਉਂਦੇ ਸੀਗੇ ਗੀਨਾ ਫਿਰ ਮੇਰੇ ਦਾਦੂ ਗਾਉਂਦੇ ਸੀ ਫਿਰ ਉਹਨਾਂ ਤੋਂ ਪਾਪਾ ਹੁਣੇ ਗਾਉਂਦੇ ਫਿਰ ਉਹਨਾਂ ਦੇ ਨਾਲ ਸਾਡੇ ਵੀ ਅੰਦਰ ਮਤਲਬ ਉਹੀ ਸ਼ੁਰੂ ਤੋਂ ਮੁਰ ਤੋਂ ਚੱਲੇ ਆ ਰਿਹਾ ਮਿਊਜ਼ਿਕ ਸਾਡਾ ਫਾਂ ਤਾਂ ਨੂੰ ਸਿੰਗਿੰਗ ਦੇ ਵਿੱਚ ਪਹਿਲਾਂ ਤੁਸੀਂ ਗਾਣਾ ਸਿੱਖਿਆ ਹੁਣ ਤੁਸੀਂ ਸ਼ਬਦ ਗਾ ਰਹੇ ਹੋ ਸ਼ਬਦ ਕਹ ਲੋ ਸਿੱਖਣਾ ਸ਼ੁਰੂ ਕੀਤਾ ਸੀ ਜਦੋਂ ਟੀਚਰਸ ਨੇ ਕਿਹਾ ਸੀ ਕਿ ਆਪਣੇ ਆਪ ਮੰਦ ਵਿੱਚ ਆਇਆ ਸੀ ਕਿ ਮੈਂ ਸਿੱਖਾਂ ਆਪਣੇ ਆਪ ਮੰਦਰ ਚਾਸ ਕੇ ਸ਼ਬਦ ਵੀ ਸਿੱਖਨੇ ਜੀ ਜਦੋਂ ਇਰਫਾਨ ਨੇ ਸ਼ਬਦ ਗਾਇਆ ਘਰ ਚ ਕੀ ਰਿਐਕਸ਼ਨ ਸੀ ਕਿਉਂਕਿ ਅਗਰ ਦੇਖਿਆ ਜਾਵੇ ਰਿਲੀਜੀਅਨ ਡਿਫਰੈਂਟ ਹੈ ਹੈਨਾ ਮਤਲਬ ਤੁਹਾਡੇ ਅਲੱਗ ਚੀਜ਼ਾਂ ਚਲਦੀਆਂ ਆਉਂਦੀਆਂ ਨੇ ਸਾਡੇ ਪਾਠ ਵਗੈਰਾ ਦਾ ਕੁਝ ਹੁੰਦਾ ਫਿਰ ਉਹ ਸਾਰੀਆਂ ਚੀਜ਼ਾਂ ਜਦੋਂ ਘਰ ਦੇ ਵਿੱਚ ਦੇਖਣ ਨੂੰ ਮਿਲੀਆਂ ਤਾਂ ਰਿਐਕਸ਼ਨ ਕੀ ਸੀ ਖੁਸ਼ ਹੋਏ ਸੀ ਮੈਮ ਸਾਡੇ ਮਤਲਬ ਕਦੀ ਵੀ ਇਦਾਂ ਹੋਇਆ ਨਹੀਂ ਸਾਡੇ ਕਿਸੇ ਵੀ ਰਿਲੀਜੀਅਨ ਦੇ ਨਾਲ ਕੋਈ ਵੀ ਇਦਾਂ ਹੁੰਦਾ ਨਹੀਂ ਕਿ ਅਸੀਂ ਮੁਸਲਮਾਨ ਆ ਜਾਂ ਕੋਈ ਸਿੱਖ ਅਸੀਂ ਜਿੱਥੇ ਵੀ ਜਾਂਦੇ ਆ ਮੱਥਾ ਟੇਕਦੇ ਆ ਔਰ ਸਾਡੀ ਘਰ ਦੇ ਵਿੱਚ ਖੁਸ਼ੀ ਹੈ ਹੁੰਦੀ ਹੈ ਕਿ ਅਸੀਂ ਕਿਸੇ ਨੂੰ ਅਦਾ ਨਹੀਂ ਉਹ ਕਰਦੇ। ਅਵਲੇ ਅੱਲਾ 100 ਪਾਇ ਕੁਦਰਤ ਕੇ ਸਬੰਧੇ ਏਕ ਦੂਰ ਤੇ ਸਭ ਜਗ ਉਪਜਿਆ ਕੌਣ ਪਲੇ ਕੌਣ ਮੰਦੇ। ਲੁਜਾਨਾ ਟਾਈਮ ਸਿੱਖ ਰਹੇ ਤੁਸੀਂ ਮੈਂ ਹਾਂ ਪ੍ਰਬਲਿੰਕੌਰ। ਇਹ ਵੀਡੀਓ ਬਹੁਤ ਖਾਸ ਹੋਣ ਵਾਲੀ ਹੈ ਕਿਉਂਕਿ ਹਮੇਸ਼ਾ ਸੋਸ਼ਲ ਮੀਡੀਆ ਇੱਕ ਇਹੋ ਜਿਹੀ ਚੀਜ਼ ਆ ਜਿੱਥੇ ਕੀ ਬਹੁਤ ਸਾਰੀ ਨੈਗੇਟਿਵ ਚੀਜ਼ਾਂ ਤੁਸੀਂ ਦੇਖਦੇ ਤਾਂ ਆਂਦੇ ਹੋਵੋਗੇ ਪਰ ਇਹ ਤਸਵੀਰਾਂ ਜੋ ਕਿ ਅਸੀਂ ਅੱਜ ਦੇਖਿਆ ਨੇ ਸ਼ਾਇਦ ਤੁਹਾਨੂੰ ਵੀ ਹੈਰਾਨ ਵੀ ਕਰਨਗੀਆਂ ਕਿਉਂਕਿ ਧਰਮ ਦੇ ਨਾਂ ਤੇ ਵੰਡੀਆਂ ਪਾਉਣ ਵਾਲਿਆਂ ਨੂੰ ਇਸ ਵੇਲੇ ਕਰਾਰਾ ਜਵਾਬ ਮਿਲਣ ਵਾਲਾ ਕਿਉਂਕਿ ਜੇਕਰ ਦੇਖਿਆ ਜਾਵੇ ਹਰ ਪਾਸੇ ਜੇ ਲੜਾਈ ਝਗੜਾ ਚੱਲਦਾ ਹੈ ਤਾਂ ਧਰਮਾਂ ਦੇ ਨਾਂ ਅੱਗੇ ਆ ਜਾਂਦੇ ਨੇ ਪਰ ਅੱਜ ਇੱਕ ਬੱਚੇ ਨਾਲ ਮਿਲਵਾਨ ਜਾ ਰਹੇ ਆ ਜਿਸ ਦਾ ਨਾਮ ਤੁਸੀਂ ਦੇਖ ਰਹੇ ਹੋ ਇਰਫਾਨ ਖਾਨ ਹੈ ਆਈਡੀ ਕਾਰਡ ਤੁਸੀਂ ਇਹਦੇ ਗੱਲ ਦੇ ਵਿੱਚ ਅੱਗੇ ਦੇਖ ਰਹੇ ਹੋ ਇਹ ਰਾਮਗੜੀਆ ਸਕੂਲ ਦੇ ਵਿੱਚ ਬੱਚਾ ਪੜਦਾ ਹੈ 7th ਕਲਾਸ ਦੇ ਵਿੱਚ ਹੈ ਤੇ ਅੱਜ ਤਸਵੀਰਾਂ ਜਿਹੜੀਆਂ ਸੀ ਤੁਹਾਡੇ ਨਾਲ ਸਾਈਟ ਤੇ ਸਾਂਝੀਆਂ ਕਰ ਰਿਹਾ ਸ਼ਬਦ ਗੰਦ ਹੈ ਔਰ ਇਹਦੀ ਗਾਇਕੀ ਇਹਨੂੰ ਬਹੁਤ ਅੱਗੇ ਤੱਕ ਲੈ ਜਾਣ ਵਾਲੀ ਹੈ ਕਿਉਂਕਿ ਸਿਰਫ ਇਹਨੇ ਇਹ ਨਹੀਂ ਸੋਚਿਆ ਕਿ ਕਿਉਂਕਿ ਲੋਕ ਜਿਹੜੇ ਨੇ ਨਾ ਆਪਣੇ ਧਰਮ ਦੇ ਨਾਂ ਤੇ ਹੀ ਚੱਲਦੇ ਆਂਦੇ ਨੇ ਕਈ ਸਿੰਗਰਸ ਨੇ ਅੱਜਕੱਲ ਬਹੁਤ ਅੱਗੇ ਆ ਰਹੇ ਨੇ ਜਿਨ੍ਹਾਂ ਦੇ ਵੱਲੋਂ ਸਿਰਫ ਆਪਣੇ ਧਰਮ ਦਾ ਪ੍ਰਚਾਰ ਨਹੀਂ ਕੀਤਾ ਜਾਂਦਾ ਬਾਕੀ ਧਰਮਾਂ ਦਾ ਵੀ ਖਿਆਲ ਰੱਖਿਆ ਜਾਂਦਾ ਤੇ ਭਾਈਚਾਰਕ ਸਾਂਝ ਦੇਖਣ ਨੂੰ ਵੀ ਮਿਲੀ ਹੈ ਇੱਕ ਸੋਹਣੀ ਦਸਤਾਰ ਇਸ ਬੱਚੇ ਨੇ ਸਜਾਈ ਹੋਈ ਹੈ ਗੱਲਬਾਤ ਵੀ ਕਰਦੇ ਆਂ ਇਰਫਾਨ ਤੁਸੀਂ ਕਦੋਂ ਤੋਂ ਗਾਣਾ ਸ਼ੁਰੂ ਕੀਤਾ ਸੀ ਅਸੀਂ ਜਦ ਮੇਰੇ ਪਾਪਾ ਗਾਉਂਦੇ ਸੀ ਮੈਨੂੰ ਵੀ ਸ਼ੌਂਕ ਪਿਆ ਕੇ ਮੈਂ ਗਾਵਾਂ ਫਿਰ ਮੇਰੇ ਪਾਪਾ ਨੇ ਮੇਰੇ ਚ ਇਹ ਟੈਲੈਂਟ ਦੇਖਿਆ ਕਿ ਫਿਰ ਮੇਰੇ ਪਾਪਾ ਨੇ ਮੈਨੂੰ ਗਾਣ ਨੂੰ ਕਿਹਾ ਫਿਰ ਮੇਰੇ ਹੌਲੀ ਹੌਲੀ ਪਾਪਾ ਮੈਨੂੰ ਸਿਖਾਉਣ ਲੱਗ ਗਏ ਫਿਰ ਮੈਨੂੰ ਸਿੰਗਿੰਗ ਦਾ ਸ਼ੌਂਕ ਪੈ ਗਿਆ ਤੇ ਇਹ ਤੁਹਾਡੀ ਸਿਸਟਰ ਨੇ ਇਹ ਵੀ ਗਾਉਂਦੇ ਆ ਹਾਂਜੀ ਦੋਨੋਂ ਇਕੱਠੇ ਮਿਲ ਕੇ ਪ੍ਰੈਕਟਿਸ ਕਰਦੇ ਹੋ ਹਾਂਜੀ ਮੈਮ ਸਭ ਤੋਂ ਜ਼ਿਆਦਾ ਸ਼ੌਂਕ ਕਿਨੂੰ ਹੈ ਇਰਫਾਨ ਨੂੰ ਹੈ ਕਿ ਤੁਹਾਨੂੰ ਹੈ ਹਮ ਦੋਨਾਂ ਨੂੰ ਸਾਡੀ ਮਤਲਬ ਫੁੱਲ ਫੈਮਿਲੀ ਮਤਲਬ ਸ਼ੁਰੂ ਤੋਂ ਹੀ ਬਚਪਨ ਤੋਂ ਹੀ ਨਾ ਮਤਲਬ ਅਸੀਂ ਦੇਖਿਆ ਕਿ ਸਾਡੇ ਪਰਦਾਦਾ ਜੀ ਵੀ ਟੱਟ ਸਾਰੰਗੀ ਨਾਲ ਗਾਉਂਦੇ ਸੀਗੇ ਤੇ ਹਾਲੀ ਹਾਲੀ ਮੇਰੇ ਮੈਂ ਨਾ ਜਦੋਂ ਬਚਪਨ ਦੇ ਵਿੱਚ ਸੀਗੀ ਤਾਂ ਮੇਰੇ ਫਾਦਰ ਸਾਹਿਬ ਟੋਲ ਮਾਸਟਰ ਸੀਗੇ ਤੇ ਉਹਨਾਂ ਨੇ ਜਦੋਂ ਸੋ ਕਹਿੰਦੇ ਨੇ ਨਾ ਕਿ ਬੱਚਾ ਸੁੱਤਾ ਪਿਆ ਤਾਂ ਉਹ ਖੜਕਾ ਨਹੀਂ ਕਰਨਾ ਚਾਹੀਦਾ ਤੇ ਮੈਂ ਮੈਂ ਨਾ ਉਦੋਂ ਸਾਂਦੀ ਸੀ ਜਦੋਂ ਪਾਪਾ ਤਬਲਾ ਬਜਾਉਂਦੇ ਸੀ ਟੋਲ ਬਜਾਉਂਦੇ ਸੀ ਤੇ ਮੈਂ ਉਹਨਾਂ ਦੀ ਬੀਟ ਦੇ ਨਾਲ ਮੈਂ ਸੌਂ ਜਾਂਦੀ ਸੀਗੀ ਤੇ ਕਿਹੜਾ ਚ ਮਾਹੌਲ ਉਸ ਤਰੀਕੇ ਦਾ ਸੀਗਾ ਹਾਂਜੀ ਸ਼ੁਰੂ ਤੋਂ ਹੀ ਮਤਲਬ ਮੇਰੇ ਪਰਦਾਦਾ ਜੀ ਢਾਟ ਸਰੰਗੀ ਨਾਲ ਫਿਰ ਮੇਰੇ ਦਾਦੂ ਆਉਂਦੇ ਸੀ ਫਿਰ ਉਹਨਾਂ ਤੋਂ ਪਾਪਾ ਹੋਣੀ ਜਾਂਦੇ ਫਿਰ ਉਹਨਾਂ ਦੇ ਨਾਲ ਸਾਡੇ ਵੀ ਅੰਦਰ ਮਤਲਬ ਉਹੀ ਸ਼ੁਰੂ ਤੋਂ ਮੁਰ ਤੋਂ ਚੱਲੇ ਆ ਰਹੇ ਮਿਊਜ਼ਿਕ ਸਾਡਾ ਤੇ ਉਹਦੇ ਨਾਲ ਹੀ ਸਾਡੇ ਅੰਦਰ ਇਸ ਤਰ੍ਹਾਂ ਜਦੋਂ ਇਰਫਾਨ ਨੇ ਸ਼ਬਦ ਗਾਇਆ ਘਰ ਚ ਕੀ ਰਿਐਕਸ਼ਨ ਸੀ ਕਿਉਂਕਿ ਅਗਰ ਦੇਖਿਆ ਜਾਵੇ ਰਿਲੀਜੀਅਨ ਡਿਫਰੈਂਟ ਹੈ ਹੈਨਾ ਮਤਲਬ ਤੁਹਾਡੇ ਅਲੱਗ ਚੀਜ਼ਾਂ ਚੱਲਦੀਆਂ ਆਉਂਦੀਆਂ ਨੇ ਸਾਡੇ ਪਾਰਟ ਵਗੈਰਾ ਦਾ ਕੁਝ ਹੁੰਦਾ ਫਿਰ ਉਹ ਸਾਰੀਆਂ ਚੀਜ਼ਾਂ ਜਦੋਂ ਘਰ ਦੇ ਵਿੱਚ ਦੇਖਣ ਨੂੰ ਮਿਲੀਆਂ ਤਾਂ ਰਿਐਕਸ਼ਨ ਕੀ ਸੀ ਖੁਸ਼ ਹੋਏ ਸੀ ਪੇਰੈਂਟਸ ਮੈਮ ਸਾਡੇ ਮਤਲਬ ਕਦੀ ਵੀ ਇਦਾਂ ਹੋਇਆ ਨਹੀਂ ਸਾਡੇ ਕਿਸੇ ਵੀ ਰਿਲੀਜੀਅਨ ਦੇ ਨਾਲ ਕੋਈ ਵੀ ਇਦਾਂ ਹੁੰਦਾ ਨਹੀਂ ਕਿ ਅਸੀਂ ਮੁਸਲਮਾਨ ਆ ਜਾਂ ਕੋਈ ਸਿੱਖ ਰਿਲੀਜੀਅਨ ਅਸੀਂ ਜਿੱਥੇ ਵੀ ਜਾਂਦੇ ਆ ਮੱਥਾ ਟੇਕਦੇ ਆ ਔਰ ਸਾਡੇ ਘਰ ਦੇ ਵਿੱਚ ਖੁਸ਼ੀ ਹੈ ਹੁੰਦੀ ਹੈ ਕਿ ਅਸੀਂ ਕਿਸੇ ਨੂੰ ਇਦਾਂ ਨਹੀਂ ਉਹ ਕਰਦੇ ਜਿਹੜੇ ਵੀ ਤੇ ਤਿਉਹਾਰ ਨੇ ਆਪਾਂ ਸਭ ਮਨਾਈਦੇ ਨੇ ਔਰ ਇਹ ਕੋਈ ਵੀ ਹੁਣੇ ਰੱਖਦੇ ਧਰਮ ਦੇ ਨਾਲ ਹੋ ਰੱਖਦੇ ਨਹੀਂ ਹੈਗੇ ਕਿਸੇ ਵੀ ਤਰ੍ਹਾਂ ਦਾ ਧਰਮ ਪੇਦ ਪਾਪ ਕੋਈ ਨਹੀਂ ਰੱਖਦੇ ਜੀ ਅਫਾਨ ਤੁਹਾਨੂੰ ਸਿੰਗਿੰਗ ਦੇ ਵਿੱਚ ਪਹਿਲਾਂ ਤੁਸੀਂ ਗਾਣਾ ਸਿੱਖਿਆ ਹੁਣ ਤੁਸੀਂ ਸ਼ਬਦ गा ਰਹੇ ਹੋ ਸ਼ਬਦ ਕਹਿ ਲੋ ਸਿੱਖਣਾ ਸ਼ੁਰੂ ਕੀਤਾ ਸੀ ਜਦੋਂ ਟੀਚਰਸ ਨੇ ਕਿਹਾ ਸੀ ਕਿ ਆਪਣੇ ਆਪ ਮੰਦ ਵਿੱਚ ਆਇਆ ਸੀ ਕਿ ਮੈਂ ਸਿੱਖਾਂ ਆਪਣੇ ਆਪ ਮੰਦਿਰ ਚਾਸਕੇ ਸ਼ਬਦ ਵੀ ਸਿੱਖਨੇ ਜੀ ਕੋਈ ਸਿੰਗਰ ਜਿਹੜੇ ਪਸੰਦ ਹੋਣ ਜਿਨ੍ਹਾਂ ਨੂੰ ਦੇਖਦੇ ਹੋਵੋ ਤੇ ਸੋਚਦੇ ਹੋਵੋ ਕਿ ਇਹਨਾਂ ਵਰਗੇ ਬਨਣਾ ਕਿਉਂਕਿ ਗਾਇਕੀ ਜਿਹੜੀ ਹੈ ਨਾ ਹਮੇਸ਼ਾ ਇਨਸਪਾਇਰ ਕਰਦੀ ਕਿਸੇ ਨਾ ਕਿਸੇ ਨੂੰ ਦੇਖ ਕੇ ਤੁਸੀਂ ਜ਼ਰੂਰ ਸਿੱਖਦੇ ਹੋ ਮਸਰਤ ਸਾਹਿਬ ਜੀ ਮਸਰਤ ਸਾਹਿਬ ਜੀ ਅਰੇ ਵਾਤਾ ਜੇ ਗਾਇਕੀ ਉਹਨਾਂ ਦੀ ਪਸੰਦ ਆਂਦੀ ਹੈ ਉਹਨਾਂ ਦਾ ਜਿਹੜਾ ਕਹਿ ਲਓ ਵੀ ਲੋਕ ਜੋ ਪਸੰਦ ਕਰਦੇ ਉਹਨਾਂ ਦੀ ਗਾਇਕੀ ਨੂੰ ਉਹਦਾ ਦੇ ਬਨਣਾ ਚਾਹੁੰਦੇ ਹੋ ਤੁਸੀਂ ਹਾਂਜੀ ਕਿ ਅੱਜ ਜਿਹੜਾ ਸ਼ਬਦ ਗਾਇਆ ਕਿੰਨੇ ਕੁ ਲੋਕਾਂ ਨੇ ਐਪਰੀਸ਼ੀਏਟ ਕੀਤਾ ਕਿਉਂਕਿ ਜਦੋਂ ਕੋਈ ਵਾਵਾ ਕਰ ਦਿੰਦਾ ਤਾਂ ਮੈਨੂੰ ਲੱਗਦਾ ਅੱਗੇ ਹੋਰ ਵੀ ਤੁਸੀਂ ਸਿੱਖਣਾ ਚਾਹੁੰਦੇ ਹੋ ਇਸ ਚੀਜ਼ ਦੇ ਵਿੱਚ ਹਾਂਜੀ ਸਾਰਿਆਂ ਨੇ ਪ੍ਰੇਸ ਕੀਤੀ ਟੀਚਰਸ ਵੱਲੋਂ ਵੀ ਹਾਂਜੀ ਤਾ ਹੈ ਇਹਨਦੇ ਟੀਚਰ ਵੀ ਸਾਡੇ ਨਾਲ ਮੌਜੂਦ ਨੇ ਜਿਨ੍ਹਾਂ ਨਾਲ ਅਸੀਂ ਗੱਲਬਾਤ ਕਰਦੇ ਆਂ ਸਰ ਇਹ ਬੱਚੇ ਦੀ ਜਿਹੜੀ ਅਸੀਂ ਗਾਇਕੀ ਦੇਖ ਰਿਹਾ ਸਿਰਫ ਗਾਇਕੀ ਗਾਣ ਦੇ ਨਾਲ ਜਾਂ ਗਾਣਿਆਂ ਦੇ ਨਾਲ ਨਹੀਂ ਆ ਪਰ ਅੱਜ ਇਹਦੇ ਮੂੰਹੋਂ ਜਦੋਂ ਸ਼ਬਦ ਦੇ ਬੋਲ ਦੇਖਿਆ ਮਤਲਬ ਦੇਖਿਆ ਜਾਵੇ ਗੁਰਬਾਣੀ ਸੁਣੀ ਤਾਂ ਲੱਗ ਹੀ ਨਹੀਂ ਰਿਹਾ ਕਿ ਕੋਈ ਧਰਮ ਅਲੱਗ ਹੈ ਸਿਰਫ ਧਰਮ ਦੇ ਨਾਂ ਤੇ ਇੱਕ ਕਹਿ ਲੋ ਵੀ ਲੋਕ ਵੰਡੀਆਂ ਹੀ ਪਾ ਰਹੇ ਆ ਬਾਕੀ ਭਾਈਚਾਰਕ ਸਾਂਝਤਾ ਦੇ ਬੱਚੇ ਦੇ ਵਿੱਚੋਂ ਹੀ ਮੈਸੇਜ ਦੇਖਣ ਨੂੰ ਮਿਲਿਆ ਹਾਂ ਇਹ ਮੈਨੂੰ ਵੀ ਬਹੁਤ ਵਧੀਆ ਲੱਗਿਆ ਜੀ ਮੈਂ ਤੁਹਾਨੂੰ ਇਹਦੇ ਬੱਚੇ ਬਾਰੇ ਦੱਸਦਾ ਇਹ ਸਾਡੇ ਕੋਲੇ 7ਵੀਂ ਕਲਾਸ ਦੇ ਵਿੱਚ ਇੱਥੇ ਦਾਖਲ ਹੋਇਆ ਤੇ ਜਨਵਰੀ ਮਹੀਨੇ ਦੇ ਵਿੱਚ ਅਸੀਂ ਨਾ ਪੀਜੂ ਸਕੂਲ ਦੇ ਵਿੱਚ ਬੱਚਿਆਂ ਨੂੰ ਲੈ ਕੇ ਜਾਂਦੇ ਸੀ ਉੱਥੇ ਢੋਲ ਦੀ ਪ੍ਰੈਕਟਿਸ ਦੇ ਨਾਲ ਭੰਗੜੇ ਦੀ ਪ੍ਰੈਕਟਿਸ ਕਰਾ ਰਹੇ ਸੀਗੇ ਤੇ ਇਹ ਬੱਚਾ ਬੰਕ ਕਰਕੇ ਨਾ ਕਲਾਸ ਤੋਂ ਉੱਥੇ ਗਰਾਊਂਡ 'ਚ ਪਹੁੰਚਿਆ ਇਹਨਾਂ ਦੇ ਜਿਹੜੇ ਟੀਚਰ ਮੈਂ ਪੁੱਛਿਆ ਮੈਂ ਕਿ ਬੱਚੇ ਨੂੰ ਛੁੱਟੀ ਹੋ ਗਈ ਜਾਂ ਕਿੱਦਾਂ ਉਹ ਕਹਿੰਦਾ ਨਹੀਂ ਇਹ ਨਾ ਇਹਨੂੰ ਥੋੜਾ ਸ਼ੌਂਕ ਹੈਗਾ ਭੀ ਭੰਗੜਾ ਦੇਖਣ ਦਾ ਜਾਂ ਗਾਉਣ ਦਾ ਤੇ ਅਸੀਂ ਕਿ ਚੱਲ ਵੀ ਤੂੰ ਦੇਖ ਲੈ ਕੋਈ ਗੱਲ ਨਹੀਂ ਤੇ ਜਦੋਂ ਫਿਰ ਇਹ ਪੰਗੜੇ ਚੱਡੀ ਰਹੈਸਲ ਖਤਮ ਹੋਊਗੀ ਢੋਲ ਦੇ ਨਾਲ ਇਹ ਤੋਂ ਗਾਣਾ ਅਸੀਂ ਸੁਣਿਆ ਤੇ ਮੈਨੂੰ ਵੀ ਬਹੁਤ ਵਧੀਆ ਲੱਗਿਆ ਮੈਂ ਕਿ ਬੱਚੇ ਚ ਟੈਲੈਂਟ ਹੈਗਾ ਤੇ ਵੀ ਕਿਉਂ ਨਾ ਇਹਨੂੰ ਮਤਲਬ ਵਧੀਆ ਪਾਸੇ ਲਜਾਇਆ ਜਾਵੇ ਤੇ ਫਿਰ ਮੈਂ ਇਹਨੂੰ ਪੁੱਛਿਆ ਵੀ ਤੇਰੇ ਫਾਦਰ ਸਾਹਿਬ ਕੀ ਕਰਦੇ ਨੇ ਉਹ ਕਹਿੰਦੇ ਮੇਰੇ ਫਾਦਰ ਸਾਹਿਬ ਆਟੋ ਦੇ ਵਿੱਚ ਸਾਨੂੰ ਇੱਥੇ ਨਾ ਸਕੂਲ ਛੱਡਣ ਆਉਂਦੇ ਨੇ ਵੀ ਅਸੀਂ ਬਲਾਰੇ ਪਿੰਡ ਤੋਂ ਆਉਂਦੇ ਹਾਂ ਦਿੱਲੀ ਤੇ ਫਿਰ ਮੈਂ ਕਿਹਾ ਵੀ ਚਲੋ ਤੂੰ ਮੈਨੂੰ ਨੰਬਰ ਦੇ ਆਪਣੇ ਫਾਦਰ ਸਾਹਿਬ ਦਾ ਇਹਨਾਂ ਦਾ ਨੰਬਰ ਲਿਆ ਤੇ ਉਹਨਾਂ ਨਾਲ ਗੱਲਬਾਤ ਕੀਤੀ ਤੇ ਉਹ ਵੀ ਬੜੇ ਖੁਸ਼ ਹੋਏ ਤੇ ਮੈਂ ਉਹਨਾਂ ਨੂੰ ਕਿਹਾ ਮੈਂ ਕਿ ਵੀ ਇਹ ਸਕੂਲ ਦੇ ਵਿੱਚ 5000 ਬੱਚਾ ਪੜਦਾ ਵੀ ਇੱਥੇ ਤਾਂ ਇਹਦੀ ਕੋਈ ਪੁੱਛਗਿੱਛ ਨਹੀਂ ਵੀ ਉਹ ਕਹਿੰਦਾ ਵੀ ਸਾਡੇ ਕੋਲ ਫੀਸ ਦਾ ਕਰਕੇ ਵੀ ਅਸੀਂ ਇੱਥੇ ਲਾਇਆ ਹੋਇਆ ਮੈਂ ਕਿਹਾ ਇਹਦੀ ਤੂੰ ਚਿੰਤਾ ਨਾ ਕਰੋ ਵੀ ਜੋ ਫੀਸ ਹੋਏਗੀ ਬੱਚੇ ਦੀ ਅਸੀਂ ਵੱਧ ਤੋਂ ਵੱਧ ਦੀ ਹੈਲਪ ਕਰਾਂਗੇ ਹਰ ਤਰ੍ਹਾਂ ਦੀ ਤੇ ਤੇ ਉਹ ਕਹਿੰਦੇ ਫਾਦਰ ਸਾਹਿਬ ਕਹਿੰਦੇ ਵੀ ਚਲੋ ਆਹ 6ਵੀਂ ਕਲਾਸ ਇਹਨਾਂ ਨੂੰ ਪਾਸ ਕਰੰਦਿਓ ਫੇ 7ਵੀਂ ਜ ਤੁਹਾਡੇ ਕੋਲ ਅਸੀਂ ਇੱਥੇ ਦਾਖਲ ਕਰਾ ਦਾਂਗੇ ਤੇ ਉਹਨਾਂ ਨੇ ਮੇਰੀ ਰਿਕਵੈਸਟ ਮੰਨੀ ਤੇ ਉਹ ਸਾਡੇ ਕੋਲ ਇੱਥੇ ਇਹਨੂੰ ਦਾਖਲ ਕਰਾ ਦਿੱਤਾ ਤੇ ਫਿਰ ਉਸ ਤੋਂ ਬਾਅਦ ਸਰਦਾਰ ਰਣਜੋਤ ਸਿੰਘ ਜੀ ਨੂੰ ਮੈਂ ਦੱਸਿਆ ਮੈਂ ਕਿਹਾ ਬੱਚਾ ਬਹੁਤ ਵਧੀਆ ਗਾਉਂਦਾ ਤੇ ਫਿਰ ਉਹਨਾਂ ਨੇ ਇਹਨੂੰ ਸੁਣਿਆ ਸੁਣਨ ਤੋਂ ਬਾਅਦ ਉਹਨਾਂ ਨੇ ਫਿਰ ਮੈਡਮ ਚਰਜੀਤ ਕੋਲ ਭੇਜਿਆ ਕਿਉਂਕਿ ਸਾਡਾ 뮤직 ਡਿਪਾਰਟਮੈਂਟ ਆ ਤੇ ਉਹ ਕਹਿੰਦੇ ਵੀ ਤੂੰ ਇੱਥੇ ਆ ਕੇ ਨਾ ਪ੍ਰੈਕਟਿਸ ਕਰਿਆ ਕਰ ਇਹ ਉਸ ਦਿਨ ਦਾ ਪ੍ਰੈਕਟਿਸ ਕਰ ਰਿਆ ਤੇ ਉਸ ਤੋਂ ਨਾਲ ਹੀ ਫਿਰ ਇਹਦੀ ਸਿਸਟਰ ਵੀ ਜਿਹੜੀ ਆ ਉਹ ਵੀ ਇੱਥੇ ਸਾਡੇ ਕੋਲ ਦਾਖਲ ਹੋ ਗਈ ਤੇ ਸਾਨੂੰ ਵੀ ਬੜੀ ਖੁਸ਼ੀ ਆ ਵੀ ਚਲੋ ਜਿਹੜਾ ਸਾਡੇ ਇੰਸਟੀਚਿਊਸ਼ਨ ਦਾ ਨਾਮ ਵੀ ਹੋਏਗਾ ਤੇ ਬੱਚੇ ਨੂੰ ਵੀ ਇੱਥੇ ਆ ਕੇ ਪਲੇਟਫਾਰਮ ਮਿਲੇਗਾ ਤੇ ਵੀ ਤਾਂ ਜੋ ਕਿ ਇਹਦੇ ਮੇਰੇ ਫਾਦਰ ਸਾਹਿਬ ਨਾਲ ਵੀ ਗੱਲ ਹੋਈ ਸੀਗੀ ਉਹਦੇ ਨਾਲ ਬੁੱਟਾ ਖਾਨ ਹੈਗਾ ਤੇ ਉਹ ਕਿਤੇ ਵੀ ਗਰੀਬੀ ਦੇ ਕਰਕੇ ਵੀ ਮੈਂ ਗਾਹਾਂ ਇਸ ਫੀਲਡ ਵਿੱਚ ਨਹੀਂ ਜਾ ਸਕਿਆ ਤੇ ਹੁਣ ਕਹਿੰਦਾ ਵੀ ਜਿਹੜਾ ਆਮ ਤੌਰ ਤੇ ਕਹਿੰਦੇ ਵੀ ਜਿਹੜਾ ਆਪਣਾ ਸੁਪਨਾ ਹੁੰਦਾ ਉਹ ਜ਼ਰੂਰ ਬੱਚਿਆਂ ਦੇ ਵਿੱਚ ਦੇਖਦਾ ਫਿਰ ਮੈਨੂੰ ਉਮੀਦ ਆ ਵੀ ਜਿਹੜੇ ਉਹਨਾਂ ਦੇ ਫਾਦਰ ਸਾਹਿਬ ਦਾ ਸੁਪਨਾ ਆ ਵੀ ਇਹ ਬੱਚਾ ਜ਼ਰੂਰ ਪੂਰਾ ਕਰੇਗਾ ਜਿਵੇਂ ਸਰ ਨੇ ਦੱਸਿਆ ਪਾਪਾ ਦੇ ਕਈ ਸੁਪਨੇ ਆ ਜੋ ਸ਼ਾਇਦ ਉਹ ਤੁਹਾਡੇ ਥਰੂ ਦੇਖਣਾ ਚਾਹੁੰਦੇ ਪੂਰੇ ਕਰੋਗੇ ਉਹਨਾਂ ਨੂੰ yes ma'am ਕੋਸ਼ਿਸ਼ ਕੋਸ਼ਿਸ਼ ਜਾਰੀ ਹੈ ਪੂਰੀ ਪੂਰੀ yes ma'am yes ਮੈਮ ਕੀ ਦੇਖਿਆ ਸੀ ਬੱਚੇ ਦੇ ਵਿੱਚ ਕਿਉਂਕਿ ਇੱਕ ਟੀਚਰ ਜਦੋਂ ਬੱਚੇ ਪਹੁੰਚਦੇ ਆ ਤਾਂ ਟੀਚਰ ਕਹਿ ਲੋ ਇੱਕ ਅੱਖ ਦੇ ਨਾਲ ਪਛਾਣ ਜਾਂਦੀ ਬੱਚੇ 'ਚ ਕੀ ਟੈਲੈਂਟ ਹੈ ਕਿਉਂਕਿ ਇਸਨੇ ਗਾ ਕੇ ਦਿਖਾਇਆ ਤੇ ਸਰ ਇਹਨੂੰ ਇੱਥੇ ਲਿਆਏ ਕੀ ਕਹਿਣਾ ਚਾਹੁੰਦੇ ਹੋ ਕਿਉਂਕਿ ਸ਼ਬਦ ਤਾਂ ਤੁਸੀਂ ਸਿਖਾਣਾ ਸ਼ੁਰੂ ਕੀਤਾ ਔਰ ਬੱਚੇ 'ਚ ਦੇਖਿਆ ਉਹ ਚੀਜ਼ ਨੂੰ ਜੀ ਜਦੋਂ ਮੈਂ ਪਹਿਲੀ ਵਾਰੀ ਇਹਦੀ ਆਵਾਜ਼ ਸੁਣੀ ਤਾਂ ਮੈਨੂੰ ਬਹੁਤ ਅੱਛੀ ਲੱਗੀ ਮੈਂ ਕਿਹਾ ਵੀ ਇਹਦੀ ਆਵਾਜ਼ ਦੇ ਵਿੱਚ ਬੜਾ ਦਮ ਹੈ ਤੇ ਇਹ ਕਵਾਲੀ ਵਗੈਰਾ ਅੱਛੀ ਗਾ ਸਕਦਾ ਪਰ ਨਾਲ ਹੀ ਜੇ ਮਤਲਬ ਸ਼ਬਦ ਗਾਵੇ ਤਾਂ ਇੱਕ ਕਿੰਨਾ ਅੱਛਾ ਸੰਦੇਸ਼ ਜਿਹੜਾ ਆ ਜਾਂਦਾ ਆ ਕਿ ਚਾਹੇ ਕਿਸੇ ਵੀ ਧਰਮ ਨਾਲ ਅਸੀਂ ਸੰਬੰਧਿਤਾਂ ਪਰ ਸਾਰੇ ਹੀ ਧਰਮਾਂ ਦਾ ਜਿਵੇਂ ਇੱਕ ਸਮਾਨ ਆਦਰ ਕਰਨਾ ਚਾਹੀਦਾ ਸੋ ਇਸ ਬੱਚੇ ਨੂੰ ਮੈਨੂੰ ਜਿਵੇਂ ਸਰਦਾਰ ਰਣਜੋਤ ਸਿੰਘ ਜੀ ਨੇ ਕਿਹਾ ਕਿ ਇਸ ਬੱਚੇ ਨੂੰ ਥੋੜੀ ਥੋੜੀ ਪ੍ਰੈਕਟਿਸ ਕਰਵਾਇਆ ਕਰੋ ਇਹਨਾਂ ਨੂੰ ਬੁਲਾਇ ਇਸ ਨੂੰ ਬੁਲਾਇਆ ਕਿਉਂਕਿ ਸਾਡੇ ਇਧਰ ਪੀਜੀ ਡਿਪਾਰਟਮੈਂਟ ਹੈ ਪੀਜੀ ਡਿਪਾਰਟਮੈਂਟ ਆਫ 뮤직 ਵੋਕਲ ਤੇ ਇਧਰ ਵੱਡੇ ਬੱਚੇ ਹੁੰਦੇ ਆ ਤੇ ਇਹ ਫਿਰ ਸਕੂਲ ਵਿੱਚੋਂ ਪਰਮਿਸ਼ਨ ਲੈ ਕੇ ਸਰ ਕੋਲੋਂ ਵਿੱਚ ਵਿੱਚ ਆਉਂਦਾ ਸੀ ਔਰ ਥੋੜੀ ਪ੍ਰੈਕਟਿਸ ਕਰਕੇ ਜਾਂਦਾ ਸੀ ਫਿਰ ਇਹਨੂੰ ਇਹ ਸ਼ਬਦ ਦਿੱਤਾ ਕਿ ਇਹਦੀ ਤਿਆਰੀ ਕਰ ਥੋੜਾ ਨਾਲ ਕਰਵਾਇਆ ਇਹਨੂੰ ਤੇ ਬਸ ਸਾਡੇ ਦਿਮਾਗ ਚ ਆਈ ਕਿ ਇਹਨੂੰ ਰਿਕਾਰਡ ਕਰਦੇ ਆ ਫਿਰ ਹੁਣ ਕਿ ਦੇਖਦੇ ਆ ਇਹਦੀ ਕੀ ਆਉਟਪੁੱਟ ਆਉਂਦੀ ਹੈ ਉਹ ਕੀਤਾ ਤਾਂ ਬਹੁਤ ਸੋਹਣਾ ਇਹਨੇ ਸ਼ਬਦ ਗਾਇਆ ਸੋ ਇਸ ਧੀਕੇ ਨਾਲੇ ਬੱਚੇ ਨੇ ਕੀਤਾ ਤੇ ਆਈ ਹੋਪ ਕਿ ਇਹ ਬੱਚਾ ਅੱਗੇ ਜਾ ਕੇ ਹੋਰ ਵੀ ਬੁਲੰਦੀਆਂ ਨੂੰ ਛੂਏਗਾ ਅਜੇ ਦੀ ਆਵਾਜ਼ ਦੁਨੀਆ ਤੱਕ ਜਾਊਗੀ ਤਾਂ ਲੋਕ ਇਹਨੂੰ ਜਾਣਨਗੇ ਔਰ ਇਹਨੂੰ ਵੀ ਪ੍ਰੇਰਣਾ ਮਿਲੇਗੀ ਕੁਝ ਹੋਰ ਅੱਛਾ ਕਰਨ ਦੀ ਜੀ ਬਿਲਕੁਲ ਇਰਫਾਨ ਕੀ ਮੈਸੇਜ ਦੇਣਾ ਚਾਹੁੰਦੇ ਹੋ ਆਡੀਅנס ਦੇ ਵਿੱਚ ਕਿਉਂਕਿ ਬਹੁਤ ਸਾਰੇ ਲੋਕ ਨਾ ਸੋਚਣ ਲੱਗ ਜਾਂਦੇ ਨੇ ਕਿ ਸਾਡਾ ਧਰਮ ਹੋ ਰਿਹਾ ਅਸੀਂ ਸ਼ਬਦ ਕਿਉਂ ਗਾਈਏ ਹੈਨਾ ਪਾਠ ਕਿਉਂ ਕਰੀਏ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਸਾਡੇ ਲਈ ਸਾਰੇ ਧਰਮ ਇੱਕ ਨੇ ਜੀ ਤੇ ਜੇ ਅਸੀਂ ਹੁਣ ਅਸੀਂ ਲੜਾਈਆਂ ਕਰਨ ਲੱਗ ਜਾਈਏ ਫਿਰ ਤਾਂ ਅਸੀਂ ਸਾਰਿਆਂ ਨਾਲ ਇਹ ਕਰ ਸਕਦੇ ਹਾਂ ਪਰ ਅਸੀਂ ਸਾਰੇ ਨਾ ਪਿਆਰ ਨਾ ਰਹਿਣਾ ਚਾਹਨੇ ਆ ਦਸਤਾਰ ਕਿੰਨੇ ਸਜਾਈਏ ਇਹ ਦਸਤਾਰ ਮੇ ਕਲਾਚ ਚ ਮੁੰਡੇ ਨਾਲ ਸਜਾਈਆ ਵਧੀਆ ਲੱਗਦਾ ਜਦੋਂ ਪੱਗ ਬੰਨਦੇ ਹੋ ਹਾਂਜੀ ਸਾਰੇ ਕੀ ਕਹਿੰਦੇ ਇਰਫਾਨ ਸੋਹਣਾ ਲੱਗ ਰਿਹਾ ਹਾਂਜੀ ਤੇ ਘਰ ਕਦੀ ਬਣ ਕੇ ਗਏ ਹੋ ਕਦੀ ਹਾਂਜੀ ਕੀ ਕਿਹਾ ਸੀ ਫਿਰ ਸਭ ਤੋਂ ਪਹਿਲਾਂ ਰਿਐਕਸ਼ਨ ਕੀ ਸੀ ਘਰ ਦੇ ਵਿੱਚ ਸਾਰੇ ਸਾਰੇ ਘਰੇ ਸੇ ਅੱਛਾ ਲੱਗ ਰਿਹਾ ਹੈ ਪੱਗ ਦੇ ਵਿੱਚ ਸਾਡੇ ਘਰੇ ਦਾਦੂ ਵੀ ਬੰਨਦੇ ਨੇ ਅੱਛਾ ਜੀ ਅੱਛੀ ਲੱਗਦੀ ਹੈ ਉਹਨਾਂ ਨੂੰ ਵੀ ਤੇ ਕਦੇ-ਕਦੇ ਪਾਪਾ ਬੰਦੇ ਸੀਗੇ ਪਹਿਲਾਂ ਤੇ ਫਿਰ ਉਹਨਾਂ ਨੇ ਫਿਰ ਛੱਡਤੀ ਸੀ ਫਿਰ ਫਿਰ ਬੰਨਣ ਲੱਗ ਗਏ ਸੀ ਤਾਂ ਮਤਲਬ ਸਭ ਨੂੰ ਅੱਛਾ ਫੀਲ ਹੁੰਦਾ ਹੈ ਜੀ ਮਤਲਬ ਭੀੜ ਭਾਵਨੀ ਕਰਨਾ ਚਾਹੀਦਾ ਕਿਸੇ ਨੂੰ ਧਰਮਾਂ ਦੇ ਰਿਲੇਟਡ ਖਾਸ ਕਰ ਜੀ ਤਾਂ ਬੱਚਿਆਂ ਦੀ ਤੁਸੀਂ ਸੁਣਿਆ ਹੋਣਾ ਕਿਸ ਤਰੀਕੇ ਨਾਲ ਐਨੇ ਵੀ ਕਿਹਾ ਕਿ ਜੇ ਲੜਨ ਲੱਗੇ ਤਾਂ ਕੁਝ ਵੀ ਹੱਥ ਵਿੱਚ ਨਹੀਂ ਆਣਾ ਬਹੁਤ ਸੋਹਣੇ ਮੈਸੇਜ ਦੇ ਨਾਲ ਅਸੀਂ ਇਸ ਵੀਡੀਓ ਨੂੰ ਐਂਡ ਕਰਦੇ ਹਾਂ ਤਾਂ ਇਸ ਦੀ ਗਾਇਕੀ ਤਾਂ ਜ਼ਰੂਰ ਤੁਸੀਂ ਸੁਣੀ ਹੋਵੇਗੀ ਇਸ ਦਾ ਸ਼ਬਦ ਵੀ ਤੁਸੀਂ ਜ਼ਰੂਰ ਸੁਣਿਆ ਹੋਵੇਗਾ ਟੀਚਰਸ ਦੀ ਮਦਦ ਦੇ ਨਾਲ ਇਸ ਬੱਚੇ ਨੂੰ ਇੱਕ ਨਵਾਂ ਪਲੇਟਫਾਰਮ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜੋ ਸ਼ਾਇਦ ਆਡੀਅנס ਨੂੰ ਪਸੰਦ ਆਵੇ ਕਿਉਂਕਿ ਸਿਰਫ ਗੱਲ ਇਹ ਨਹੀਂ ਹੈ ਕਿ ਇਸ ਦੀ ਗਾਇਕੀ ਵਧੀਆ ਹੈ ਗਾਇਕੀ ਤੇ ਨਾਲ ਦੇ ਨਾਲ ਇਸ ਦੇ ਵੱਲੋਂ ਆਪਣੇ ਧਰਮ ਦੇ ਥਰੂ ਵੀ ਇੱਕ ਮੈਸੇਜ ਦਿੱਤਾ ਜਾ ਰਿਹਾ ਹੈ ਕਿ ਹਰ ਇੱਕ ਇਨਸਾਨ ਦਾ ਜਿਹੜਾ ਧਰਮ ਹੈ ਉਹ ਇੱਕ ਬਰਾਬਰ ਹੈ ਰੱਬ ਸਭ ਦਾ ਇੱਕ ਹੈ ਤਾਂ ਜਿਹੜੇ ਫਰਕ ਪਾਣ ਵਾਲੇ ਨੇ ਆ ਵਡੀਆਂ ਪਾਣ ਵਾਲੇ ਨੇ ਉਹਨਾਂ ਨੂੰ ਤਾਂ ਇਸ ਵੇਲੇ ਜਵਾਬ ਮਿਲਿਆ ਬਹੁਤ ਵੱਡਾ ਕਿਉਂਕਿ ਬੱਚਿਆਂ ਦੇ ਥਰੂ ਅਗਰ ਮੈਸੇਜ ਜਾਵੇ ਤਾਂ ਮੈਨੂੰ ਲੱਗਦਾ ਆਡੀਅנס ਤੱਕ ਜ਼ਿਆਦਾ ਪਹੁੰਚਦਾ ਤਾਂ ਅਜਿਹਾ ਦੀ ਹੋਰ ਵਧੀਰੀ ਵੀਡੀਓਜ਼ ਲਈ ਦੇਖਦੇ ਰਹੋ ਲੁਧਿਆਣ ਟਾਈਮਜ਼ ਕੈਮਰਾਮੈਨ ਸਤਵੰਦ ਮਠਾੜੂ ਦੇ ਨਾਲ ਮੈਂ ਪ੍ਰਬਲੀਨ ਕੋ